ਸਾਨੂੰ ਇੱਕ ਹੈਰਾਨੀਜਨਕ ਤੱਥ ਸਾਹਮਣੇ ਆਇਆ ਕਿ ਚੰਡੀਗੜ੍ਹ ਤੋਂ ਚੰਡੀਗੜ੍ਹ ਦਾ ਇੱਕ ਪੁਰਾਣਾ ਬੈਠਾ ਹੋਇਆ ਰੋਗ ਦਿਮਾਗ 'ਚ ਮਤਲਬ ਆਪਣੇ ਜਿਹੜੇ ਪੰਜਾਬ ਦੇ ਡਰਾਈਵਰ ਨੇ ਉਹਨਾਂ ਦਾ ਇੱਥੇ ਜੀਰਕਪੁਰ ਆ ਕੇ ਇਧਰੋਂ ਮੁਹਾਲੀ ਵਾਲੇ ਮੋੜ 'ਤੇ ਆ ਕੇ ਖੜੜਕੁੜਿਆ ਉਹ ਹੱਥ ਕੰਬਣ ਲੱਗਿਆ ਦੇ ਦੁੱਖੋ ਸੀ ਨਾ ਕੁਛ ਉਹਨੂੰ ਕੱਟਿਆ ਜਾਊਗਾ ਚਨਾਂਦ ਚੰਡੀਗੜ੍ਹ ਸੇ ਜਾਣ ਲੱਗਿਆ ਪ੍ਰੀਤਾ ਕਹਿੰਦੀ ਸੀ ਭਾਈ ਇਸ ਬਾਰਡਰ ਤੇ ਲਾ ਆਵਾਂਗੇ ਅੰਦਰ ਨਹੀਂ ਜਾਂਦੇ ਅਸੀਂ ਨਾ ਪੁਰਾਣਾ ਉਹਨਾਂ ਦਾ ਚੰਡੀਗੜ੍ਹ ਪੁਲਿਸ ਦਾ ਬਣਿਆ ਹੋਇਆ ਸੀ ਪਰ ਅਸੀਂ ਕਹਾਂ ਠੀਕ ਹੈ ਇਹਨਾਂ ਨਾਲ ਤਾਂ ਠੀਕ ਹੈ ਉਸ ਤੋਂ ਬਾਅਦ ਕੀ ਹੁੰਦਾ ਹੈ ਹੈਰਾਨੀ ਜਨਕ ਤੱਥ ਇਹ ਪਤਾ ਲੱਗੇ ਕਿ ਸਭ ਤੋਂ ਵੱਧ ਟ੍ਰੈਫਿਕ ਵਾਇਲੇਸ਼ਨ ਚੰਡੀਗੜ੍ਹ ਚੋਂ ਨਿਕਲ ਸਾਰੀ ਮੁਹਾਲੀ ਚ ਕਰਦੇ ਕਿਉਂਕਿ ਜਦੋਂ ਇੱਧਰੋਂ ਆਏ ਨਾਲ ਦੇ ਨਾਲ ਤਾਂ ਬੈਟ ਲਾ ਲੈਣੀ ਉਹਨਾਂ ਨੂੰ ਪਤਾ ਨਹੀਂ ਵੀ ਕਿਸੇ ਹੋਰ ਗ੍ਰਹਿ ਤੇ ਆ ਗਏ ਉਹ ਸਾਡੇ ਸਾਡੇ ਨਹੀਂ ਵੱਸ ਸਕਦੀ ਨਾ ਜਦੋਂ ਐਕਸੀਡੈਂਟਿੰਗ ਹੁੰਦਾ ਤੇ ਨਾਰਦੀ ਨਾਲ ਉਹਨਾਂ ਨੇ ਜਿਹੜਾ ਸਮਾਨ ਸੂਰ ਲੈ ਕੇ ਆਏ ਚੰਡੀਗੜ੍ਹੋਂ ਉਹਦਾ ਸੇਵਨ ਵੀ ਕਰਨ ਲੱਗ ਜਾਣਾ ਉਹ ਤਾਂ ਬੇਰੀਏ ਚ ਆ ਕੇ ਹੋ ਕੋਈ ਚੱਕਰ ਹੀ ਨਹੀਂ ਆਲੀ ਸਭ ਤੋਂ ਵੱੰਤ ਐਕਸੀਡੈਂਟ ਚੰਡੀਗੜ੍ਹ ਤੋਂ ਬਾਹਰ ਛੋਟੇ ਜਿਹੇ ਸ਼ਹਿਰ ਮਾਣ ਨਹੀਂ ਜੁੰਦੇ ਸੀ ਕਿਉਂਕਿ ਇੱਕਦਮ ਖੁੱਲ੍ਹ ਮਿਲ ਗਿਆ ਕੇ ਸასი ਕ ਵੀ ਆਪਾਂ ਵੀ ਉਹਨਾਂ ਵਾਂਗੂ ਫਿਰ ਲੇਟੈਸਟ ਕੈਮਰੇ ਲਾ ਦਿੰਨੇ ਹੁਣ AI ਨਾਲ ਲਿੰਕਡ ਕੈਮਰੇ ਨੇ 350 352 ਕੈਮਰੇ ਨੇ 17 ਪੁਆਇੰਟ ਅਸੀਂ ਚੁਣੇ ਹੋਏ ਨੇ ਜਿੱਥੋਂ ਜਿੱਥੋਂ ਦੀ ਮੇਨ ਟ੍ਰੈਫਿਕ ਆਉਂਦੀ ਹੈ ਜਾਂ ਜਾਂਦੀ ਹੈ ਤੇ ਹੁਣ ਮੈਂ ਤਾਂ ਤੁਸੀਂ ਤਾਂ ਰੋ ਜਾ ਰਹੇ ਹੋ ਤੁਹਾਨੂੰ ਤਾਂ ਪਤਾ ਹੈ ਆਲੇ ਦੁਆਲੇ ਦੇ ਰਿਸ਼ਤੇਦਾਰ ਨੇ ਉਹਨਾਂ ਨੂੰ ਦੱਸ ਦਿਓ ਕਿ ਹੁਣ ਇਹ ਨਾ ਸੋਚਿਓ ਕਿ ਪੁਰਸਾ ਨਹੀਂ ਹੈਗਾ ਚੱਲਾਂਗੇ ਲੰਘੇ ਲਾਈਟ ਹੁਣ ਲਾਈਟ ਹੀ ਬੜ ਸੜੀ ਹੈ ਫਿਰ ਤੁਹਾਡੇ ਘਰੇ ਆਊਗਾ ਚਲਾਨ ਕਰਿਆ ਆਊਗਾ ਫਿਰ ਮੈਂ ਕਿਹਾ ਜਰਾ ਆਹ ਕਦੋਂ ਕਲੰਗੇ ਸੀਗੇ ਨਾਲ ਫੋਟੋ ਵੀ ਆਊਗੀ ਇਹ ਵੀ ਦੇਖ ਲਿਓ ਥੋੜਾ ਜਿਹਾ ਕਿ 프ਰੰਟ ਸੀਟ ਦੀ ਫੋਟੋ ਆਊਗੀ ਤੇ ਉਹ ਫੋਟੋ ਨਾਲ ਵੀ ਪਤਾ ਨਹੀਂ ਕੋਈ ਸੈਪਸ ਸੁਭੇ ਵੀ ਪੈ ਸਕਦੇ ਨੇ ਕਰੇ ਇਹ ਵੀ ਦੇਖ ਲਿਓ ਅਮਰੀਕਾ 'ਚ ਬਹੁਤ ਸਾਰਾ ਹੋਇਆ ਹੈ ਕੰਮ ਨੇ ਨਾ ਫੋਟੋ ਆ ਜਾਂਦੀ ਸੀ ਕਰ ਲੜਾਈ ਹੋ ਜਾਂਦੀ ਸੀ ਫਿਰ ਸੋ ਫੋਟੋ ਵੀ ਨਾ ਹੀ ਆਉਗੀ ਸੋ ਕਿਰਪਾ ਕਰਕੇ ਆਪਣੀ ਜ਼ਿੰਦਗੀ ਨੂੰ ਪਿਆਰ ਕਰੋ ਅਸੀਂ ਇਹ ਕੋਈ ਚਲਾਨ ਕੱਟਣ ਵਾਸਤੇ ਜਾਂ ਰੈਵਨਿਊ ਵਾਸਤੇ ਨਹੀਂ ਬਣਾਈ ਇਹ ਜਿਹੜੀ ਸਿਸਟਮ ਅੱਜ ਚਾਲੂ ਕੀਤਾ ਹੈ ਕਿ ਤੁਹਾਡੀ ਜ਼ਿੰਦਗੀ ਬਚਾਉਣ ਵਾਸਤੇ ਬਣਾਈ ਪਹਿਲਾਂ ਐਸਐਸਐ ਬਣਾਈ ਦੇਖੋ ਸੜਕ ਸੁਰੱਖਿਆ ਫੋਰਸ ਤੁਸੀਂ ਦੇਖਿਆ ਹੋਣਾ ਸੜਕਾਂ ਤੇ ਕਟੀਆਂ ਕਟੀਆਂ 43.10% 1 ਸਾਲ ਹੋ ਗਿਆ ਤੁਹਾਨੂੰ 1 ਸਾਲ ਚੜ੍ਹ 43.10% ਮੌਤਾਂ ਘਟ ਗਈਆਂ ਜੀ ਪੰਜਾਬ ਦੀਆਂ ਸੜਕਾਂ ਤੋਂ ਸਭ ਤੋਂ ਵੱਧ ਸੀਗੇ ਪੰਜਾਬ ਦੇ ਵਿੱਚੋਂ 5000 ਤੋਂ ਉੱਪਰ ਐਸ ਵਾਰ 2000 ਤੋਂ ਉੱਪਰ ਮੌਤਾਂ ਘਟ ਲਈ ਪਿਛਲੀ ਵਾਰ ਨਾਲ ਸੜਕਾਂ ਵਧੀਆ ਨੇ ਗੱਡੀਆਂ ਪੰਜਾਬੀਆਂ ਕੋਲੇ ਸੁੱਖ ਨਾਲ ਵਡੀਆਂ ਨੇ ਪਰ ਆਪਾਂ ਪ੍ਰਵਾਹ ਨਹੀਂ ਕਰਦੇ ਨਾ ਕੁਛ ਨਹੀਂ ਹੁੰਦਾ ਚੱਕਦੇ ਹੈਨਾ ਸੋ ਬਾਅਦ ਫਿਰ ਜ਼ਿੰਦਗੀ ਦੁਬਾਰਾ ਨਹੀਂ ਮਿਲਦੀ ਇਹਨੂੰ ਫਿਰ ਆਪਾਂ ਕਹਿੰਦੇ ਸੈਂ ਐਂ ਲਿਖੀ ਸੀ ਐਂ ਨਹੀਂ ਲਿਖੀ ਸੀ ਜੇ ਤਾਂ ਫਿਰ ਆਪ ਹੀ ਲਿਖੀ ਸੀ ਤੁਸੀਂ